ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬੀਤੀ ਦਿਨ ਸ਼ਾਮ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਜਿੱਥੇ ਆਰਡੀਐਫ ਨੂੰ ਲੈ ਕੇ ਵੱਡੇ ਸਵਾਲ ਚੁਕੇ ਗਏ ਤੇ ਮੁੱਖ ਮੰਤਰੀ ਦਾ ਇਹ ਕਹਿਣਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੀ ਇਸ ਵੱਡੇ ਮੁੱਦੇ ਤੇ ਮੀਟਿੰਗ ਹੋਵੇਗੀ ਕਿਉਂਕਿ ਆਰਡੀਐਫ ਦਾ ਪੈਸਾ ਰੁਕਿਆ ਹੋਣ ਕਰਕੇ ਪੰਜਾਬ ਦੇ ਵਿੱਚ ਵਿਕਾਸ ਕਾਰਜ ਅਧੂਰੇ ਨੇ ਇਸ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਤੋਂ ਰੁਕਿਆ ਹੋਇਆ ਆਰਡੀਐਫ ਜਲਦ ਮੰਗਿਆ ਜਾ ਰਿਹਾ ਹੈ ਉਦੇ ਹੀ ਦੂਜੇ ਪਾਸੇ ਕਿਸਾਨਾਂ ਨੂੰ ਲੈ ਕੇ ਝੋਨੇ ਦੇ ਫਸਲ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਜਦੋਂ ਪੱਤਰਕਾਰਾਂ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਨੂੰ ਜੋ ਬੰਬਰਾ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਉਸ ਬਾਰੇ ਸਵਾਲ ਪੁੱਛਿਆ ਗਿਆ ਤਾਂ ਸੀਐਫ ਭਗਵੰਤ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ ਕਿ ਅਜਿਹੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ ਹੋਰ ਕੀ ਕੁਝ ਕਿਹਾ ਸੀਐਮ ਮਾਨ ਨੇ ਤੁਸੀਂ ਵੀ ਸੁਣੋ ਉਹਦੀ ਸਾਮ ਸੰਭਾਲ ਤੇ ਗਵਰਨਮੈਂਟ ਵਾਸਤੇ ਮਾਨਯੋਗ एफसीआई اور خوراک మంత్రి ਪੱਲਾ ਜੋਸ਼ੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨਾਂ ਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟਰ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗਾ ਬਣੇ ਉਹਨਾਂ ਨੇ ਇਸ ਕਾਲ ਦਾ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਤਾਂਤੀ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲਿਖਤੀ ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ ਉਹਨਾਂ ਦਾ ਜਿਹੜਾ ਕਿਰਾਇਆ ਐ ਐਫਸੀ ਲੈਂਦੀ ਐ ਜਾਂ ਐਫਸੀ ਦਿੰਦੀ ਐ ਉਹ ਪੰਜਾਬ ਦਾ ਘਟ ਪਰ ਫਿਰ ਵੀ ਐਫਸੀਆਈ ਜਿਹੜੀ ਹੈ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਹੈ ਜਿਹੜੀ ਪ੍ਰਕਿਊਰ ਨੇ ਤੇ ਵੀ ਤਾਂ ਤੇ ਸਹਿਮਤੀ ਹੋਈ ਹੈ ਟੀਚੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ ਸਾਨੂੰ 46 ਲੱਖ ਮੀਟਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਜਾਇਦ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ 'ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਵਧਾਇਆ ਗਿਆ ਇੱਕ ਆਰਤੀਆਂ ਦੇ ਪਿਛਲੀ ਵਾਰ ਵੀ ਆਈਸੀਡੀਸੀ ਆਰਤੀਆਂ ਨੇੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜੰਮੀਆਂ ਦੀ ਉਹਨਾਂ ਨੇ ਮਿਲ ਕੇ ਅਸੀਂ ਇਹ ਕਰਾਂ ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ ਝੋਨੇ ਦੀ ਬਜਾਈ 15 ਜੂਨ ਤੋਂ ਇਸ ਵਾਰ ਅਸੀਂ 1 ਜੂਨ ਤੋਂ ਕਰ ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਝੋਨਾ ਪਹਿਲਾਂ ਆਊਗਾ ਤਾਂ ਅਸੀਂ ਉਹਨਾਂ ਨੂੰ ਇਹ ਕਹਿ ਕੇ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਂ 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ ਖੁਸ਼ੀ ਕਰੇ ਜਾਵੇ ਤੇ ਚਾਰੇ ਮੰਗਾ ਉਹਨਾਂ ਨੇ ਕਹਿ ਲਈ ਹਾਂ ਬਿਲਕੁਲ ਸਹੀ ਨੇ ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ ਕਿਉਂਕਿ ਅਸੀਂ ਪਹਿਲਾਂ ਆਏ ਹੋਇਆ ਜੁਲਾਈ ਅੱਜ ਤੋਂ ਜੋ ਸਤੰਬਰ 15 ਨੂੰ ਆਊਗਾ ਜਿਹੜਾ ਵੀ ਪਹਿਲਾ ਪਹਿਲਾ ਜ਼ੋਨ ਸੀ ਸਾਡਾ ਉਹ 14 ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪੰਚਪੱਤ ਵੱਲੋਂ ਜਾਂ ਕੋਈ ਪਨ ਗ੍ਰੀਨ ਵੱਲੋਂ ਲੈਣਾ ਪਿਆ ਤਾਂ ਅਸੀਂ ਟਾਈਮ ਤੇ ਰਹਿ ਸਕੀ। ਤੇ ਆਰਡੀਐਫ ਨੂੰ ਲੈ ਕੇ ਕੋਈ ਗੱਲ ਹੋਈ ਕਿਉਂਕਿ ਆਰਡੀ ਆਰਡੀਐਫ ਬਾਰੇ ਵੀ ਗੱਲ ਹੋਈ। ਅਸੀਂ ਕਿਹਾ ਕਿ ਆਰਡੀਐਫ ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ। ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉੱਤੇ ਪਰਸੈਂਟੇਜ ਦਾ ਥੋੜਾ ਬਹੁਤ ਸਹਿਮਤੀ ਬਣਾਉਣੀ ਪਊਗੀ ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਹੈ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ ਕੈਪਟਨ ਵਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ ਸਾਡੀ ਆਫ ਦੇ ਮੁੱਦਾ ਵੀ ਅਸੀਂ ਇੱਥੇ ਉਠਾਇਆ ਤੇ ਕੁੱਲ ਮਿਲਾ ਕੇ ਬੜੀ ਅੱਛੇ ਮਾਹੌਲ ਚ ਗੱਲਬਾਤ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ ਚ 12 ਦਿਨਾਂ ਚ ਹੋ ਜੂਗੀ ਪਾ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ ਜਿਹੜਾ ਫਸਲ ਦਾ ਪੈਸਾ ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ ਚ ਲੇਟ ਹੋਵੇ ਇਸ ਵਾਰ ਕਿਉਂਕਿ ਅਸੀਂ 1 ਜੂਨ ਤੱਕ ਕੀਤਾ ਹੈ ਤਾਂ ਕਿ 15 ਸਤੰਬਰ ਤੱਕ ਕਿਉਂਕਿ ਹੌ ਤੱਕ ਮੌਇਸਚਰ ਨਹੀਂ ਆਉਂਦਾ ਮੌਸਮ ਦੇ ਵਿੱਚ ਨਹੀਂ ਤਾਂ ਮੌਇਸਚਰ ਵਾਲਾ ਮੀਟਰ ਜਿਹੜਾ ਹੈ ਉਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ ਚ ਮੌਇਸਚਰ ਵਾਲਾ ਮੀਟਰ ਜਿਹੜਾ ਉਹ ਲਾਉ ਹੀ ਨਹੀਂ ਕਰਦਾ ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਕਟ ਵੀ ਲਵਾਉਲੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ 5 ਰੁਪਏ ਘਟਾ ਲਾ ਯਾਰ 10 ਘਟਾ ਲਾ ਤੇ ਮੇਰਾ ਤੋਲਦੇ ਯਾਰ ਹਨ ਸੋ ਇਸ ਵਾਰ ਉਹ ਮੁਸ਼ਕਲ ਨਹੀਂ ਹੋਊਗੀ ਅਸੀਂ ਨਵਾਂ ਤਿਆਰਬਾ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਸ ਵਾਰ ਝੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ ਅਡਵਾਂਸ ਮੌਨਸੂਨ ਵੀ ਅਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲ अवेलेबल ਹੈ ਹੁਣ ਤਾਂ ਫਸਲ ਪੱਕ ਮਤਲਬ ਜਿਹਨੂੰ ਕਹਿੰਨੇ ਪੰਜਾਬੀ ਚ ਬੂਝਾ ਮਾਰ ਗਈ। ਉਹ ਫਸਲ ਜਿਹੜੀ ਇਹ ਬੂਝਾ ਮਾਰ ਗਈ। ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ ਬੜੀ ਅੱਛੀ ਫਸਲ ਬੜਾ ਅੱਛਾ ਚਾਰ ਆਊਗਾ। ਪੂਸਾ 44 ਅਸੀਂ ਪਹਿਲੀ ਬੈਂ ਕਰ ਰੱਖੀ ਹੈ। ਤੇ PR 126 PR 127 PR 128 ਦੀ ਜਿਹੜੀ ਕਿਸਮਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰეკਮੈਂਡਡ ਉਹ ਅਸੀਂ ਖਰੀਦਾਂਗੇ ਔਰ ਇੱਕ ਇੱਕ ਦਾਣਾ ਚੱਕਾਂਗੇ। ਸਰਬਾਰਤ ਸਾਹਿਬ ਜਿਸ ਤਰੀਕੇ ਨਾਲ ਧਮਕੀ ਆਈ ਹੈ ਜਿਹੜੀ ਈਮੇਲ ਆਈ ਹੈ ਉਹ ਆਪਕੇ ਲਈ ਵੀ ਆਈ ਹੈ ਉਸ ਦੇ ਬਾਅਦ ਪੰਜ ਈਮੇਲ ਆ ਚੁੱਕੇ ਹਨ ਅਤੇ ਆਪਕੋ ਵੀ ਧਮਕੀ ਮਿਲੀ ਹੈ ਉਸਨੇ ਦੇਖੋ ਜਿਹੜਾ ਬੰਦਾ ਦੇਸ਼ੀ ਤੇ ਚੰਕ ਕਰੂਗਾ ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ ਉਹਨਾਂ ਨੂੰ ਕੁਝ ਸ਼ਾਰਤੀ ਅੰਸਰ ਨਹੀਂ ਬਰਦਾਸ਼ਤ ਕਰਦੇ ਉਹਨੇ ਇਹ ਜਿਹੇ ਗਿੱਧੜ ਧਮਕੀਆਂ ਤੁਸੀਂ ਢਾ ਦੇ